ਸਤਿ ਸ਼੍ਰੀ ਅਕਾਲ ਜੀ। ਅੱਜ ਬਣਾਵਾਂਗੇ ਆਪਾਂ ਬ੍ਰੈਡ ਪੀਜ਼ਾ ਸੈਂਡਵਿਚ। ਤੇ ਇੱਥੇ ਮੈਂ ਇੱਕ ਪਿਆਜ਼ ਕੱਟ ਲਿਆ ਸੀ, ਸ਼ਿਮਲਾ ਮਿਰਚ ਬਰੀਕ ਕੱਟ ਲਿਆ ਸੀ, ਟਮਾਟਰ ਤੇ ਹਰੀਆਂ ਮਿਰਚਾਂ ਪਾਵਾਂਗੇ। ਤੇ ਇਹ ਹੁਣ ਬੋਲ ਦੇ ਵਿੱਚ ਆਪਾਂ ਸਬਜ਼ੀਆਂ ਨੂੰ ਪਾ ਦੇਵਾਂਗੇ। ਟਮਾਟਰ, ਸ਼ਿਮਲਾ ਮਿਰਚ, ਪਿਆਜ਼, ਹਰੀ ਮਿਰਚ, ਨਮਕ ਪਾਵਾਂਗੇ ਆਪਣੇ ਸਵਾਦ ਅਨੁਸਾਰ, ਕਸ਼ਮੀਰੀ ਲਾਲ ਮਿਰਚ, ਚਾਟ ਮਸਾਲਾ ਪਾਵਾਂਗੇ, ਚਿਲੀ ਪਾ ਦੇਵਾਂਗੇ ਆਪਾਂ ਆਪਣੇ ਸਵਾਦ ਦੇ ਹਿਸਾਬ ਨਾਲ, ਔਰਗੈਨੋ ਪਾ ਦੇਵਾਂਗੇ ਆਪਾਂ, ਸਵੀਟ ਕੋਰਨ ਪਾ ਦਾਂਗੇ ਆਪਾਂ ਹੁਣ, ਮੋਜ਼ਰੇਲਾ ਪਾ ਦੇਵਾਂਗੇ, ਸਵੀਟ ਚੀਜ਼। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲਵਾਂਗੇ। ਹਾਂਜੀ, ਇੱਥੇ ਮੈਂ ਚਾਰ ਪੀਸ ਬ੍ਰੈਡ ਦੇ ਲੈ ਲਏ ਸੀ ਤੇ ਆਪਾਂ ਇਹਨਾਂ ਦੇ ਉੱਪਰ, ਹਾਂਜੀ, ਸਭ ਤੋਂ ਪਹਿਲਾਂ ਆਪਾਂ ਟਮਾਟਰ ਕੈਚਅਪ ਲਾਵਾਂਗੇ। ਸਾਰੀ ਬ੍ਰੈਡ ਤੇ ਲਾ ਦੇਵਾਂਗੇ ਆਪਾਂ। ਟਮਾਟੋ ਕੈਚਅਪ ਲਾ ਕੇ ਦੋਨਾਂ ਤੇ ਆਪਾਂ ਭਰ ਭਰ ਕੇ ਲਾਵਾਂਗੇ। ਉੱਤੇ ਆਪਾਂ ਫੇਰ ਚੀਆ ਸੀਡ ਪਾ ਦੇਵਾਂਗੇ। ਮੋਜ਼ਰੇਲਾ ਚੀਜ਼ ਪਾ ਦਾਂਗੇ ਆਪਾਂ ਇਹਨਾਂ ਦੋਨਾਂ ਤੇ। ਤੇ ਹੁਣ ਆਪਾਂ ਬ੍ਰੈਡ ਨੂੰ ਰੱਖ ਦੇਵਾਂਗੇ। ਆਪਾਂ ਉੱਪਰ ਬ੍ਰੈਡ ਰੱਖ ਦੇਵਾਂਗੇ। ਹਾਂਜੀ, ਆਪਾਂ ਪੈਨ ਰੱਖ ਲਿਆ ਸੀ ਤੇ ਆਪਾਂ ਪੈਨ ਦੇ ਉੱਪਰ ਮੱਖਣ ਲਾ ਦੇਵਾਂਗੇ। ਸਾਰੇ ਪੈਨ ਦੇ ਉੱਤੇ ਮੱਖਣ ਨੂੰ ਸਪ੍ਰਿੰਕਲ ਕਰ ਦੇਵਾਂਗੇ।
ਉੱਪਰੋਂ ਮੈਂ ਇੱਕ ਪੀਸ ਬ੍ਰੈਡ ਦਾ ਲਾ ਦਿੱਤਾ ਸੀ ਤੇ ਆਪਾਂ ਲੋ ਫਲੇਮ ਤੇ ਇਹਨੂੰ ਪਕਾ ਲਵਾਂਗੇ। 2 ਤੋਂ 3 ਮਿੰਟ ਵਾਸਤੇ ਆਪਾਂ ਢੱਕ ਕੇ ਪਕਾਵਾਂਗੇ। ਹਾਂਜੀ, ਆਪਾਂ ਹੁਣ ਚੈੱਕ ਕਰਕੇ ਦੇਖ ਲਵਾਂਗੇ। ਤੁਸੀਂ ਦੇਖ ਸਕਦੇ ਕਿੰਨੇ ਵਧੀਆ ਸਾਡੇ ਬ੍ਰੈਡ ਸੈਂਡਵਿਚ, ਬਹੁਤ ਵਧੀਆ ਪੀਜ਼ਾ ਸੈਂਡਵਿਚ ਬਣ ਕੇ ਤਿਆਰ ਹੋਏ ਆ। ਹਾਂਜੀ, ਸਾਡੇ ਬ੍ਰੈਡ ਸੈਂਡਵਿਚ ਬਣ ਕੇ ਤਿਆਰ, ਤੇ ਤੁਸੀਂ ਦੇਖ ਸਕਦੇ ਕਿੰਨੇ ਵਧੀਆ ਸੈਂਡਵਿਚ ਬਣੇ ਆ। ਤੇ ਆਹ ਵਾਲੇ ਆਪਾਂ ਓਵਨ 'ਚ ਬਣਾਏ ਸੀ ਤੇ ਆਹ ਆਪਾਂ ਪੈਨ ਦੇ ਵਿੱਚ ਬਣਾਏ ਸੀ। ਤੇ ਜੇ ਸਾਡੀ ਵੀਡੀਓ ਤੁਹਾਨੂੰ ਪਸੰਦ ਲੱਗੇ, ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਦੀ ਘੰਟੀ ਜ਼ਰੂਰ ਦਬਾ ਦਿਆ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।